ਇਹਦੇ ਵਿੱਚ ਨੈਗੇਟਿਵ ਪ੍ਰਭਾਵ ਜ਼ਿਆਦਾ ਹੈ ਜਾਂ ਪੋਜ਼ਿਟਿਵ ਪ੍ਰਭਾਵ ਹੈ?
ਕਿਉਂਕਿ ਰਾਖਸ਼ ਬੁੱਧੀ ਤੁਹਾਨੂੰ ਵੀ ਪਤਾ ਹੈ ਕਿ ਰਾਹੂ ਜਿਹੜਾ ਹੈਗਾ ਉਹ ਕਿੱਦਾਂ ਮਤਲਬ ਕਿ ਉਹ ਹੋਇਆ ਸੀ ਉਹਨੇ ਰਾਹੂ ਐਂਡ ਕੇਤੂ ਇੱਕ ਧੜ ਹੈ ਔਰ ਇੱਕ ਸਰੀਰ ਹੈ।
ਰਾਹੂ ਕੇਤੂ ਦੋਨੋਂ ਅਲੱਗ। ਵੀ ਪ੍ਰਭਾਵ ਵਾਕਈ ਪਾਉਂਦੇ ਆ? ਜੇ ਪਾਉਂਦੇ ਆ ਤਾਂ ਕਿਸ ਤਰ੍ਹਾਂ ਤੇ ਕਿਉਂ ਪਾਉਂਦੇ?
ਹਰ ਕੰਮ ਦੇ ਵਿੱਚ ਰੁਕਾਵਟ ਹੋਏਗੀ, ਹਰ ਕੰਮ 'ਚ ਰੁਕਾਵਟ ਹੋਏਗੀ, ਡਿਲੇ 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 ਹੁੰਦਾ ਜਾਏਗਾ।
ਗ੍ਰਹਿ ਨੇ ਜਾਂ ਕਹਿ ਲਈਏ ਸਵਾਮੀ ਨੇ, ਕੁੰਡਲੀਆਂ ਦੇ ਵਿੱਚ ਹੋਰ ਤਰੀਕੇ ਨਾਲ ਹੈ, ਹਸਤਰੇਖਾ ਦੇ ਵਿੱਚ ਹੋਰ ਤਰ੍ਹਾਂ ਹੈ।
ਹਰ ਅੰਕ ਨੂੰ ਇੱਕ ਗ੍ਰਹਿ ਰੂਲ ਕਰਦਾ ਹੈ। ਤੁਸੀਂ ਦੇਖਿਆ ਕਿ ਅੱਜ ਕੱਲ ਅਚਾਨਕ ਜਿਹੀ ਅੱਗ ਲੱਗ ਜਾਂਦੀ ਹੈ, ਐਕਸੀਡੈਂਟਸ ਬਹੁਤ ਹੋ ਰਹੇ ਹੈ, ਇਹ ਸ਼ਨੀ ਦੀ ਐਨਰਜੀ ਹੈਗੀ ਹੈ।
ਕਿਸ ਦਾ ਜਨਮ ਹੈ ਉਹ 12 ਜਨਵਰੀ 1980 ਦੇ ਵਿੱਚ ਹੁੰਦਾ ਤੇ ਉਹ ਕਿਵੇਂ ਜੁੜੂਗਾ?
ਬਿਲਕੁਲ। ਕੁੰਡਲੀਆਂ ਦੇ ਵਿੱਚ ਵੀ 9 ਗ੍ਰਹਿ ਹੈ, ਹਨਾ, ਇੱਕ ਡਿਫਰੈਂਟ ਡਿਫਰੈਂਟ ਪਲੈਨਟ ਹੈ। ਮੈਂ ਤੁਹਾਨੂੰ ਕੀ ਕਿਹਾ ਕਿ ਹਰ ਅੰਕ ਨੂੰ ਇੱਕ ਪਲੈਨਟ ਰੂਲ ਕਰਦਾ ਹੈ। ਉਹ ਕਿਸੇ ਨੂੰ ਪੈਸਾ ਦੇ ਦੇਣਗੇ, ਉਹਨਾਂ ਦਾ ਪੈਸਾ ਵਾਪਸ ਨਹੀਂ ਆਏਗਾ, ਉਹਨਾਂ ਦੇ ਉੱਤੇ ਲੋਨ ਲਾਇਬਿਲਿਟੀਜ਼ ਬਣੀਆਂ ਰਹਿਣਗੀਆਂ। ਚਾਰੋਂ ਅਲੱਗ-ਅਲੱਗ ਬੈਠੇ ਆ ਕਿਉਂਕਿ ਚਾਰੋਂ ਆਪਣੇ ਆਪਣੇ ਮੋਬਾਈਲ ਦੇ ਵਿੱਚ ਜਿਹੜੇ ਹੈਗੇ ਬਿਜ਼ੀ ਆ, ਆਪਸ ਦੇ ਵਿੱਚ ਕਮਿਊਨੀਕੇਸ਼ਨ, ਆਪਸ ਦੇ ਵਿੱਚ ਅਟੈਚਮੈਂਟ ਘਟਾਤੀ ਹੈ। ਇਹ ਗੱਲ ਨੂੰ ਮੰਨਦੇ ਹੋ ਨਾ ਤੁਸੀਂ ਮੋਬਾਈਲ ਨੂੰ?
ਬਿਲਕੁਲ ਬਿਲਕੁਲ।
ਇਹ ਕਿਤੇ ਨਾ ਕਿਤੇ ਨੰਬਰਸ ਦੀ ਫ੍ਰੀਕੁਐਂਸੀ ਹੀ ਤਾਂ ਹੈ ਜਿਹੜਾ ਕੰਮ ਕਰ ਰਹੀ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰ ਲਈਏ, ਸਮੇਂ-ਸਮੇਂ ਤੇ ਲੋਕ ਕਦੇ ਕੁੰਡਲੀ ਤੇ ਭਰੋਸਾ ਕਰਦੇ ਆ, ਕਦੇ ਹਸਤ ਰੇਖਾ ਤੇ, ਤੇ ਕਦੇ ਮਸਤਿਸ਼ਕ ਰੇਖਾ ਦੇ ਉੱਤੇ। ਪਰ ਅੱਜ ਕੱਲ ਇੱਕ ਨਵਾਂ ਟ੍ਰੈਂਡ ਚੱਲਿਆ, ਵਿੱਦਿਆ ਬਹੁਤ ਪੁਰਾਣੀ ਹੈ ਪਰ ਅੱਜ ਕੱਲ ਉਸ ਤੇ ਜ਼ਿਆਦਾ ਲੋਕ ਭਰੋਸਾ ਕਰ ਰਹੇ ਨੇ, ਅੰਕ ਵਿਗਿਆਨ। ਮਤਲਬ ਕਿ ਕੁਝ ਅੰਕ ਜਾਂ ਕੁਝ ਨਿਊਮੈਰੀਕਲੀ ਜਿਹੜੇ ਸ਼ਬਦ ਹੁੰਦੇ ਆ ਉਹਨਾਂ ਨੂੰ ਚੇਂਜ ਕਰਕੇ ਲੋਕ ਆਪਣਾ ਭਵਿੱਖ ਬਦਲਣ ਦੀ ਗੱਲ ਕਰ ਰਹੇ ਆ। ਸੋ ਇਸ ਬਾਬਤ ਅੱਜ ਗੱਲ ਕਰਾਂਗੇ ਕਿ ਕੀ ਹੈ ਅੰਕ ਵਿਗਿਆਨ, ਕਿਸ ਤਰ੍ਹਾਂ ਇਹ ਐਨਰਜੀ ਤਬਦੀਲ ਕਰਦੇ ਆ ਜਾਂ ਕਿਸ ਤਰ੍ਹਾਂ ਕਿਸੇ ਦੇ ਜੀਵਨ ਦੇ ਵਿੱਚ ਪ੍ਰਭਾਵ ਪਾਉਂਦੇ ਆ। ਇਸ ਬਾਬਤ ਸਾਡੇ ਨਾਲ ਇਸ ਵਕਤ ਮੌਜੂਦ ਨੇ ਮੋਨਿਕਾ ਸ਼ਰਮਾ ਜੀ, ਗੱਲਬਾਤ ਉਹਨਾਂ ਨਾਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਅੰਕ ਵਿਗਿਆਨ ਦੀ ਮੈਂ ਗੱਲ ਕੀਤੀ ਹੈ ਕਿ ਅੰਕ ਵਿਗਿਆਨ ਜਿਹੜਾ ਹੈ ਅੱਜ ਕੱਲ ਬੜਾ ਪ੍ਰਚਲਿਤ ਹੋ ਰਿਹਾ ਹੈ। ਕੀ ਹੈ ਅੰਕ ਵਿਗਿਆਨ?
ਅਨੁਰਾਗ ਜੀ, ਅੰਕ ਵਿਗਿਆਨ ਦੇਖੋ, ਅੰਕ ਵਿਗਿਆਨ ਨੂੰ ਆਪਾਂ Numerology ਵੀ ਬੋਲਦੇ ਹਾਂ। ਅੰਕ ਵਿਗਿਆਨ ਉਹ ਚੀਜ਼ ਹੈ ਜਿਸ ਦਿਨ ਇੱਕ ਇਨਸਾਨ ਦਾ ਜਨਮ ਹੁੰਦਾ ਹੈ, ਇੱਕ ਤਾਰੀਖ ਹੁੰਦੀ ਹੈ, ਹਨਾ, ਇੱਕ ਸਮਾਂ ਹੁੰਦਾ ਹੈ।
ਜੀ।
ਹੁਣ ਅੱਜ ਆਪਾਂ ਇਸ ਸਮੇਂ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਤਾਂ ਇੱਕ ਸਮਾਂ ਹੈ, ਜਿਵੇਂ ਕਿ 5 ਵੱਜ ਰਹੇ ਨੇ, ਤਾਂ 5 ਜੋ ਹੈ ਇੱਕ ਅੰਕ ਹੈ ਔਰ ਹਰ ਅੰਕ ਦੀ ਇੱਕ ਫ੍ਰੀਕੁਐਂਸੀ ਹੁੰਦੀ ਹੈ ਔਰ ਹਰ ਅੰਕ ਨੂੰ ਇੱਕ ਗ੍ਰਹਿ ਰੂਲ ਕਰਦਾ ਹੈ। ਜਿਵੇਂ ਕਿ ਆਪਾਂ ਗੱਲ ਕਰ ਲਈਏ ਕਿ ਸਪੋਜ਼ ਕਰੋ ਕਿਸੇ ਜਾਤਕ ਦਾ ਜਨਮ ਜਿਹੜਾ ਹੈਗਾ, ਅੱਜ ਕਿੰਨੀ ਤਾਰੀਖ ਹੈਗੀ ਹੈ? 3 ਤਾਰੀਖ। 3 ਤਾਰੀਖ ਨੂੰ ਜਨਮ ਹੋਇਆ, 3 ਤਾਰੀਖ ਨੂੰ ਜੁਪੀਟਰ ਰੂਲ ਕਰਦਾ ਹੈਗਾ।
ਅਗਸਤ, 3 ਅਗਸਤ ਨੂੰ ਰੂਲ ਕੀਤਾ ਹੈ, 3 ਅਗਸਤ ਨੂੰ ਬਰਥ ਹੁੰਦਾ ਹੈ, 2024 ਨੂੰ ਹੁੰਦਾ ਹੈ, ਤਾਂ ਆਪਾਂ ਦੇਖਦੇ ਹਾਂ ਕਿ ਉਸ ਦਾ ਟੋਟਲ ਕਰਕੇ ਕਿ ਕਿੰਨਾ ਅੰਕ ਆਉਂਦਾ ਹੈ ਤੇ ਉਸ ਦੇ ਵਿੱਚ ਉਸ ਪਲੈਨਟ ਦੀ ਜਿਹੜੀ ਐਨਰਜੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ, ਉਸ ਦੀ ਫ੍ਰੀਕੁਐਂਸੀ ਬਹੁਤ ਜ਼ਿਆਦਾ ਹੁੰਦੀ ਹੈ।
ਮਤਲਬ ਉਸ ਦਿਨ ਜਿਹੜਾ ਪਲੈਨਟ ਹੈ ਜਾਂ ਜਿਹੜਾ ਗ੍ਰਹਿ ਹੈ, ਉਹ ਸਹੀ ਦਿਸ਼ਾ ਤੇ ਹੈ ਤਾਂ ਸਹੀ ਹੈ ਐਨਰਜੀ, ਜੇਕਰ ਦਿਸ਼ਾ ਚੇਂਜ ਹੈ ਤੇ ਐਨਰਜੀ ਡਾਊਨ ਹੋ ਜਾਏਗੀ।
ਬਿਲਕੁਲ, ਆਪਾਂ ਗੱਲ ਕਰ ਲੈਂਦੇ ਹਾਂ, 2024 ਬਾਰੇ ਹੀ ਗੱਲ ਕਰ ਲੈਂਦੇ ਹਾਂ। 2024 ਚੱਲ ਰਿਹਾ, ਅਗਰ ਆਪਾਂ 2024 ਨੂੰ ਆਪਸ ਦੇ ਵਿੱਚ ਅਲੱਗ ਕਰਕੇ ਇਸ ਨੂੰ ਟੋਟਲ ਕਰਦੇ ਹਾਂ ਤਾਂ 8 ਆਉਂਦਾ ਹੈ, 2024 ਹੈ ਨਾ। ਆਪਾਂ ਇਸ ਨੂੰ ਪਲੱਸ ਕਰਦੇ ਹਾਂ ਤਾਂ 8 ਆਉਂਦਾ ਹੈ। 8 ਪਲੈਨਟ ਨੂੰ ਸੈਟਰਨ ਰੂਲ ਕਰਦਾ ਹੈ, ਸ਼ਨੀ ਰੂਲ ਕਰਦਾ ਹੈ। ਤਾਂ ਸ਼ਨੀ ਦੀ ਨੇਚਰ ਕਿੱਦਾਂ ਦੀ ਹੈ? ਤੁਸੀਂ ਦੇਖਿਆ ਕਿ ਅੱਜ ਕੱਲ ਅਚਾਨਕ ਜਿਹੀ ਅੱਗ ਲੱਗ ਜਾਂਦੀ ਹੈ, ਐਕਸੀਡੈਂਟਸ ਬਹੁਤ ਹੋ ਰਹੇ ਹੈ, ਇਹ ਸ਼ਨੀ ਦੀ ਐਨਰਜੀ ਹੈਗੀ ਹੈ। ਮਤਲਬ ਹਰ ਪਲੈਨਟ ਜਿਹੜਾ ਹੈ, ਹਰ ਈਅਰ ਦੇ ਵਿੱਚ ਉਹਦੀ ਐਨਰਜੀ ਰੂਲ ਕਰਦੀ ਹੈਗੀ ਹੈ। ਅਗਰ ਕਿਸੇ ਵੀ ਜਾਤਕ ਦਾ ਜਨਮ ਹੁੰਦਾ ਹੈ, ਉਸ ਦੀ ਨੇਚਰ ਦੇ ਵਿੱਚ ਉਸ ਪਲੈਨਟ ਦੀ ਐਨਰਜੀ ਜਿਹੜੀ ਹੈ, ਉਹ ਰੂਲ ਕਰਦੀ ਹੈ।
ਮਤਲਬ ਸਿੱਧੇ ਤੌਰ ਦੇ ਉੱਤੇ ਕਹਿ ਲਈਏ ਕਿ ਇੱਕ ਅੰਕ ਜਿਹੜਾ ਕੋਈ ਵੀ ਅੰਕ ਹੈ, ਤੁਹਾਡੀ ਡੇਟ ਆਫ ਬਰਥ ਹੈ ਜਾਂ ਜਿਵੇਂ ਤੁਸੀਂ ਦੱਸਿਆ 2024 ਹੈ ਕਿ ਸ਼ਨੀ ਰੂਲ ਕਰ ਰਿਹਾ ਤੇ ਉਸ ਤਰ੍ਹਾਂ ਦੀ ਨੇਚਰ ਹੋਏਗੀ, ਤੇ ਕਈ ਅੰਕ ਜਿਹੜੇ ਹੈ ਉਹ ਜੁੜਦੇ ਕਿਵੇਂ ਹੈ? ਜਿਵੇਂ ਹੁਣ ਕਿਸ ਦਾ ਜਨਮ ਹੈ, ਉਹ 12 ਜਨਵਰੀ 1980 ਦੇ ਵਿੱਚ ਹੁੰਦਾ ਤੇ ਉਹ ਕਿਵੇਂ ਜੁੜੂਗਾ?
ਦੇਖੋ, 12 ਨੂੰ ਆਪਾਂ ਡੀ ਡੀ ਕਰਕੇ ਐਡ ਕਰ ਲੈਂਦੇ ਹਾਂ, 12 ਯਾਨੀ ਕਿ 1 2, ਕਿਉਂਕਿ 9 ਅੰਕ ਹੈ ਨਾ ਟੋਟਲ। ਆਪਾਂ ਨੂੰ ਕਿਸੇ ਵੀ ਅੰਕ ਨੂੰ ਟੋਟਲ ਕਰਕੇ ਉਸ ਨੂੰ 9 ਤੇ ਲੈ ਕੇ ਆਣਾ, ਉਸ ਦਾ ਜਿਹੜਾ ਟੋਟਲ ਹੈ ਉਹ 9 ਆਣਾ ਚਾਹੀਦਾ ਹੈਗਾ, ਮਤਲਬ 9 ਤੱਕ ਆਣਾ ਚਾਹੀਦਾ। ਜਿਵੇਂ 1 ਔਰ 2, 12 ਜਨਵਰੀ ਨੂੰ ਮਤਲਬ ਬਰਥ ਹੋਇਆ ਤਾਂ 1 2 ਉਹ 3 ਹੋ ਜਾਏਗਾ, ਹੈ ਨਾ? ਜਿਵੇਂ 1980 ਨੂੰ ਜਨਮ ਹੋਇਆ ਤਾਂ ਆਪਾਂ 1 2 1 ਕਰਾਂਗੇ, ਫਿਰ 1 ਕਰਾਂਗੇ, ਪਲੱਸ ਫਿਰ 9 ਕਰਾਂਗੇ, ਫਿਰ 8 ਕਰਾਂਗੇ, ਤਾਂ ਇਹ ਜਿਹੜਾ ਹੈਗਾ ਟੋਟਲ 11 ਬਣ ਜਾਏਗਾ। 2 ਮਤਲਬ 3 ਔਰ 11, ਯਾਨੀ ਕਿ 11 ਦਾ ਟੋਟਲ ਹੋ ਜਾਏਗਾ, 11 ਕੰਪਾਊਂਡ ਮਤਲਬ ਹੋ ਕੇ ਆਏਗਾ ਇਹਦਾ ਟੋਟਲ, ਔਰ ਕੰਪਾਊਂਡ ਟੋਟਲ ਦਾ ਫਿਰ 2 ਅੱਗੇ ਜੋੜ ਬਣ ਜਾਏਗਾ। ਤਾਂ ਇਸ ਜਾਤਕ ਨੂੰ ਜਿਹੜਾ ਰੂਲ ਕਰੇਗਾ, ਉਹ ਪਹਿਲਾਂ ਤਾਂ ਜੁਪੀਟਰ ਦੀ ਐਨਰਜੀਜ਼ ਦੇ ਵਿੱਚ ਹੋਏਗੀ, ਜੁਪੀਟਰ ਰੂਲ ਕਰੇਗਾ, ਔਰ ਫਿਰ ਦੋ ਅੰਕ ਨੂੰ ਰੂਲ ਕਰਦਾ ਹੈ ਮੂਨ, ਚੰਦਰਮਾ, ਤਾਂ ਇਸ ਨੂੰ ਚੰਦਰਮਾ ਮੂਲ ਮਤਲਬ ਕਿ ਰੂਲ ਕਰਦਾ ਹੈ।
ਮਤਲਬ ਸਾਰਿਆਂ ਦੇ ਜਿਹੜੇ ਗ੍ਰਹਿ ਨੇ ਜਾਂ ਕਹਿ ਲਈਏ ਸਵਾਮੀ ਨੇ, ਕੁੰਡਲੀਆਂ ਦੇ ਵਿੱਚ ਹੋਰ ਤਰੀਕੇ ਨਾਲ ਹੈ, ਹਸਤਰੇਖਾ ਦੇ ਵਿੱਚ ਹੋਰ ਤਰ੍ਹਾਂ ਹੈ, ਤੇ ਇਹ ਇੱਕ ਨਵਾਂ ਫਾਰਮੂਲਾ ਹੈ। ਫਾਰਮੂਲਾ ਕਿਸ ਤਰ੍ਹਾਂ ਮਤਲਬ?
ਇਹ ਕੋਈ ਫਾਰਮੂਲਾ ਅਲੱਗ ਨਹੀਂ ਹੈ। ਆਪਾਂ ਕੁੰਡਲੀ ਦੀ ਹੀ ਗੱਲ ਕਰ ਲਈਏ, ਤੁਹਾਨੂੰ ਪਤਾ ਹੈ ਕਿ ਮੈਨੂੰ ਐਸਟ੍ਰੋਲੋਜੀ ਕਰਦੇ ਹੋਏ ਵੀ 11-12 ਸਾਲ ਹੋ ਗਏ ਨੇ। ਕੁੰਡਲੀਆਂ ਦੇ ਵਿੱਚ ਵੀ ਨੌ ਗ੍ਰਹਿ ਹੈ, ਹਨਾ, ਇੱਕ ਡਿਫਰੈਂਟ ਡਿਫਰੈਂਟ ਪਲੈਨਟ ਹੈ। ਮੈਂ ਤੁਹਾਨੂੰ ਕੀ ਕਿਹਾ ਕਿ ਹਰ ਅੰਕ ਨੂੰ ਇੱਕ ਪਲੈਨਟ ਰੂਲ ਕਰਦਾ ਹੈ। ਜਿਵੇਂ ਸਨ ਨੂੰ ਰੂਲ ਕਰਦਾ ਇੱਕ ਨੰਬਰ, ਇੱਕ ਨੰਬਰ ਨੂੰ ਸਨ ਦੀ ਐਨਰਜੀ ਰੂਲ ਕਰਦੀ ਹੈ, ਦੋ ਨੰਬਰ ਨੂੰ ਚੰਦਰਮਾ ਦੀ ਐਨਰਜੀ ਰੂਲ ਕਰਦੀ ਹੈ, ਤਿੰਨ ਨੰਬਰ ਨੂੰ ਜੁਪੀਟਰ ਦੀ ਕਰਦੀ ਹੈ, ਚਾਰ ਨੂੰ ਰਾਹੂ ਦੀ ਕਰਦੀ ਹੈ। ਇਦਾਂ ਹੀ ਨੌ ਅੰਕ ਨੂੰ ਡਿਫਰੈਂਟ ਡਿਫਰੈਂਟ ਮਤਲਬ ਕਿ ਪਲੈਨਟ ਦੀ ਐਨਰਜੀ ਜਿਹੜੀ ਹੈਗੀ ਉਹ ਰੂਲ ਕਰਦੀ ਹੈਗੀ ਹੈ ਕੁੰਡਲੀ। ਤੇ ਉਸ ਨੂੰ ਅਗਰ ਆਪਾਂ ਆਪਸ ਦੇ ਵਿੱਚ ਕੰਪਾਊਂਡ ਕਰਕੇ ਦੇਖਦੇ ਹਾਂ, ਉਹਨਾਂ ਨੂੰ ਆਪਸ ਵਿੱਚ ਕੰਪੈਰੀਜ਼ਨ ਕਰਦੇ ਹਾਂ, ਤਾਂ ਕਾਫੀ ਹੱਦ ਤੱਕ ਉਹ ਸਭ ਕੁਝ ਠੀਕ ਹੀ ਨਿਕਲ ਕੇ ਆਉਂਦਾ ਹੈ।
ਮਤਲਬ ਜਿਹੜੇ ਅੰਕ ਨੇ, ਅੰਕ ਵਿਗਿਆਨ ਹੈ, ਇਹਦੇ ਵਿੱਚ ਨੈਗੇਟਿਵ ਪ੍ਰਭਾਵ ਜ਼ਿਆਦਾ ਹੈ ਜਾਂ ਪੋਜ਼ਿਟਿਵ ਪ੍ਰਭਾਵ ਹੈ, ਜਾਂ ਫਿਰ ਜਿਸ ਤਰ੍ਹਾਂ ਦੇ ਅੰਕਾਂ ਦਾ ਸੁਮੇਲ ਹੈ ਉਸ ਤਰ੍ਹਾਂ ਦਾ ਪ੍ਰਭਾਵ ਦਊਗੀ ਰਾਸ਼ੀ?
ਦੇਖੋ, ਨੈਗੇਟਿਵ ਐਂਡ ਪੋਜ਼ਿਟਿਵ, ਮਤਲਬ ਕੁਝ ਟ੍ਰਾਂਜ਼ਿਟ ਜਿਹੜੇ ਨੇ ਉਹ ਨੈਗੇਟਿਵ ਨੇਚਰ ਦੇ ਹੁੰਦੇ ਆ, ਤਾਂ ਉਹ ਉਦਾਂ ਦਾ ਪ੍ਰਭਾਵ ਪਾਉਂਦੇ ਨੇ। ਜਿਵੇਂ ਰਾਹੂ ਹੈ, ਰਾਹੂ ਦਾ ਥੋੜਾ ਜਿੱਦੀ ਹੈਗਾ, ਥੋੜਾ ਸਾ ਲੜਾਕੂ ਹੈਗਾ ਪਲੈਨਟ, ਉਹ ਉਦਾਂ ਦਾ, ਕਿਉਂਕਿ ਰਾਖਸ਼ ਬੁੱਧੀ ਤੁਹਾਨੂੰ ਵੀ ਪਤਾ ਹੈ ਕਿ ਰਾਹੂ ਜਿਹੜਾ ਹੈਗਾ ਉਹ ਕਿੱਦਾਂ ਮਤਲਬ ਕਿ ਉਹ ਰਾਹੂ ਐਂਡ ਕੇਤੂ ਇੱਕ ਧੜ ਹੈ ਔਰ ਇੱਕ ਸ਼ਰੀਰ ਹੈ, ਹਨਾ?
ਰਾਹੂ ਕੇਤੂ ਦੋਨੋਂ।
ਤਾਂ ਉਹਨਾਂ ਦੀ ਐਨਰਜੀ ਆਪਣੀ ਡਿਫਰੈਂਟ ਨੇਚਰ ਹੋਏਗੀ। ਅਗਰ ਕੋਈ ਮਤਲਬ ਕਿ ਦੇਵ ਟ੍ਰਾਂਜ਼ਿਟ ਹੈ, ਉਹਦੀ ਐਨਰਜੀ ਅਲੱਗ ਹੋਏਗੀ।
ਜੀ, ਸੋ ਮਤਲਬ ਜਿਹੜੀ ਨਿਊਮਰੋਲੋਜੀ ਹੈ, ਜਿਹੜੇ ਨੰਬਰ ਨੇ, ਅੰਕ ਵਿਗਿਆਨ ਹੈ, ਇਹ ਇਨਸਾਨ ਦੇ ਜੀਵਨ 'ਚ ਪ੍ਰਭਾਵ ਪਾਉਂਦਾ ਹੈ। ਜਿਸ ਤਰ੍ਹਾਂ ਕਿ ਮੋਨਿਕਾ ਸ਼ਰਮਾ ਜੀ ਦੱਸ ਰਹੇ ਆ, ਉਹ ਵੱਖ-ਵੱਖ ਜਿਹੜੀ ਕਹਿ ਲਈਏ ਇੱਕ ਫਾਰਮੂਲਾਜ਼ ਹੈ, ਉਹ ਫਾਰਮੂਲਾ ਦੇ ਅਕੋਰਡਿੰਗ ਉਹ ਪ੍ਰਭਾਵ ਪਾਉਂਦਾ। ਇੱਥੇ ਜੇਕਰ ਅਸੀਂ ਗੱਲ ਕਰ ਲਈਏ, ਨੈਗੇਟਿਵ ਪੋਜ਼ਿਟਿਵ ਤਾਂ ਹੋ ਗਏ, ਤੇ ਕੁਝ ਚੀਜ਼ਾਂ ਚੇਂਜ ਕਰਵਾਉਂਦੇ ਆ ਬਹੁਤ ਸਾਰੇ ਲੋਕ। ਇਸ ਬਾਰੇ ਅਸੀਂ ਵੈਸੇ ਤਾਂ ਵਿਸਥਾਰ ਨਾਲ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ।
ਬਿਲਕੁਲ।
ਪਰ ਮੈਂ ਇੱਥੇ ਥੋੜੀ ਜਿਹੀ ਜਾਣਕਾਰੀ ਲੈਣਾ ਚਾਹੁੰਦਾ ਵੀ ਪ੍ਰਭਾਵ ਵਾਕਈ ਪਾਉਂਦੇ ਆ? ਜੇ ਪਾਉਂਦੇ ਆ ਤਾਂ ਕਿਸ ਤਰ੍ਹਾਂ ਤੇ ਕਿਉਂ ਪਾਉਂਦੇ ਆ?
ਬਿਲਕੁਲ ਅਨੁਰਾਗ ਜੀ, ਦੇਖੋ, ਬਹੁਤ ਅੱਛੀ ਤਰ੍ਹਾਂ ਪ੍ਰਭਾਵ ਪਾਉਂਦੇ ਆ, ਥੋੜਾ ਨਹੀਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਆਪਾਂ ਲੋਕ ਮੋਬਾਈਲ ਨੰਬਰ ਯੂਜ਼ ਕਰਦੇ ਆ, ਉਹ ਮੋਬਾਈਲ ਦੀ ਫ੍ਰੀਕੁਐਂਸੀ ਜਿਹੜੀ ਹੁੰਦੀ ਹੈ, ਉਹ ਵੀ ਆਪਣੀ ਬਾਡੀ ਦੇ ਉੱਤੇ, ਆਪਣੀ ਨਿੱਜੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀ ਹੈ। ਸਪੋਜ਼ ਕਿਸੇ ਦੇ ਨੰਬਰ ਦੇ ਵਿੱਚ 8 ਡਿਜਿਟ ਦਾ ਬਾਰ-ਬਾਰ ਆਣਾ, ਦੋ ਵਾਰ ਤੋਂ ਵੱਧ ਕੇ 8888, ਕਈ ਜਣਿਆਂ ਨੂੰ ਸ਼ੌਂਕ ਹੁੰਦਾ ਹੈ, ਮਤਲਬ 888, 48 ਟਾਈਮ 8, 5 ਟਾਈਮ 8 ਲੈ ਲੈਣਾ, ਤਾਂ ਉਹਦਾ ਪ੍ਰਭਾਵ ਉਹਨਾਂ ਦੇ ਜੀਵਨ ਦੇ ਉੱਤੇ ਬਿਲਕੁਲ ਪੈਂਦਾ ਹੈ। ਹੁੰਦਾ ਕੀ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਹਰ ਕੰਮ ਦੇ ਵਿੱਚ ਰੁਕਾਵਟ ਹੋਏਗੀ, ਹਰ ਕੰਮ 'ਚ ਰੁਕਾਵਟ ਹੋਏਗੀ, ਡਿਲੇ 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 ਹੁੰਦਾ ਜਾਏਗਾ। ਉਹ ਕਿਸੇ ਨੂੰ ਪੈਸਾ ਦੇ ਦੇਣਗੇ, ਉਹਨਾਂ ਦਾ ਪੈਸਾ ਵਾਪਸ ਨਹੀਂ ਆਏਗਾ, ਉਹਨਾਂ ਦੇ ਉੱਤੇ ਲੋਨ ਲਾਇਬਿਲਿਟੀਜ਼ ਬਣੀਆਂ ਰਹਿਣਗੀਆਂ। ਤਾਂ ਇਹ ਜਿਹੜੀ ਐਨਰਜੀਜ਼ ਹੈ, ਇਹ ਬਿਲਕੁਲ ਕੰਮ ਕਰਦੀਆਂ ਨੇ, ਪੋਜ਼ਿਟਿਵਲੀ ਵੀ ਔਰ ਨੈਗੇਟਿਵਲੀ ਵੀ।
ਜਿਸ ਤਰ੍ਹਾਂ ਅਸੀਂ ਅੰਕ ਵਿਗਿਆਨ ਦੀ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਪੋਜ਼ਿਟਿਵ ਔਰ ਨੈਗੇਟਿਵ ਵੀ, ਛੋਟੀ ਛੋਟੀ ਚੇਂਜਸ ਫਿਰ ਤਾਂ ਇਸ ਨੂੰ ਪੋਜ਼ਿਟਿਵ ਵਾਲੇ ਪਾਸੇ ਜ਼ਿਆਦਾ ਲਿਜਾ ਸਕਦੀਆਂ ਨੇ।
ਬਿਲਕੁਲ ਲੈ ਕੇ ਜਾ ਸਕਦੇ ਹਾਂ। ਕੋਈ ਵੀ ਚੀਜ਼, ਇੱਕ ਮੋਬਾਈਲ ਨੰਬਰ ਬਦਲਣਾ ਹੀ ਬੰਦੇ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਚੇਂਜ ਲੈ ਕੇ ਆ ਸਕਦਾ ਹੈ।
ਪਰ ਮੋਬਾਈਲ ਨੰਬਰ ਤਾਂ ਹੁਣ ਆਣੇ ਲੱਗੇ ਆ ਲੋਕਾਂ ਕੋਲ, ਹੁਣ ਮੋਬਾਈਲ ਹੋਣ ਲੱਗੇ ਆ, ਇਸ ਤੋਂ ਪਹਿਲਾਂ ਮੋਬਾਈਲ ਨਹੀਂ ਹੁੰਦੇ ਸੀ, ਉਦੋਂ ਫਿਰ ਕੀ ਹੁੰਦਾ ਸੀ?
ਬਿਲਕੁਲ, ਆਪਾਂ ਇਸ ਦੇ ਉੱਤੇ ਵੀ ਗੱਲ ਕਰਦੇ ਹਾਂ ਕਿ ਪਹਿਲਾਂ ਮੋਬਾਈਲ ਨਹੀਂ ਹੁੰਦੇ ਸੀ। ਤੁਸੀਂ ਦੇਖਿਆ ਜਦੋਂ ਦੇ ਮੋਬਾਈਲ ਨੰਬਰਸ ਆਏ ਹੈਗੇ ਆ ਕਿ ਲੋਕਾਂ ਨੇ ਝੂਠ ਬੋਲਣਾ ਬਹੁਤ ਸ਼ੁਰੂ ਕਰ ਦਿੱਤਾ ਹੈ। ਹੈ ਨਾ? ਮੋਬਾਈਲ ਫੋਨ ਨੇ ਲੋਕਾਂ ਨੂੰ ਝੂਠ ਬੋਲਣਾ ਸਿਖਾਤਾ। ਮੋਬਾਈਲ ਫੋਨ ਦੀ ਅਗਰ ਆਪਾਂ ਗੱਲ ਕਰੀਏ, ਅੱਜ ਪਰਿਵਾਰ ਦੇ ਵਿੱਚ ਚਾਰ ਸਦੱਸਿਆ ਹੈ, ਚਾਰੋਂ ਇੱਕ ਦੀ ਬੌਂਡਿੰਗ ਨਹੀਂ ਆਪਸ ਦੇ ਵਿੱਚ, ਚਾਰੋਂ ਅਲੱਗ-ਅਲੱਗ ਬੈਠੇ ਆ, ਕਿਉਂਕਿ ਚਾਰੋਂ ਆਪਣੇ ਆਪਣੇ ਮੋਬਾਈਲ ਦੇ ਵਿੱਚ ਜਿਹੜੇ ਹੈਗੇ ਬਿਜ਼ੀ ਆ। ਆਪਸ ਦੇ ਵਿੱਚ ਕਮਿਊਨੀਕੇਸ਼ਨ, ਆਪਸ ਦੇ ਵਿੱਚ ਅਟੈਚਮੈਂਟ ਘਟਾਤੀ ਹੈ। ਇਹ ਗੱਲ ਨੂੰ ਮੰਨਦੇ ਹੋ ਨਾ ਤੁਸੀਂ? ਮੋਬਾਈਲ ਨੂੰ ਇਹ ਕਿਤੇ ਨਾ ਕਿਤੇ ਨੰਬਰਸ ਦੀ ਫ੍ਰੀਕੁਐਂਸੀ ਹੀ ਤਾਂ ਹੈ ਜਿਹੜਾ ਕੰਮ ਕਰ ਰਹੀ ਹੈ।
ਚਲੋ, ਬਹੁਤ ਅੱਛੀ ਤੁਸੀਂ ਗੱਲਾਂ ਦੱਸੀਆਂ ਜੀ। ਅੱਜ ਮੋਨਿਕਾ ਸ਼ਰਮਾ ਜੀ ਨੇ ਅੰਕ ਵਿਗਿਆਨ ਬਾਰੇ ਗੱਲ ਕੀਤੀ ਹੈ। ਅਗਲੇ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅੰਕ ਵਿਗਿਆਨ ਕਿਸ ਤਰ੍ਹਾਂ ਪ੍ਰਭਾਵ ਪਾਉਂਦਾ ਹੈ। ਜਿਵੇਂ ਇਹਨਾਂ ਨੇ ਕਿਹਾ ਮੋਬਾਈਲ ਨੰਬਰ ਬਹੁਤ ਵੱਡਾ ਪ੍ਰਭਾਵ ਪਾਉਂਦੇ ਆ, ਫਿਰ ਜਾਣਾਂਗੇ ਕਿ 1 ਤੋਂ ਲੈ ਕੇ 9 ਤੱਕ ਨੰਬਰ ਜਿਹੜੇ ਹੈ ਉਹ ਕਿਸ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਪ੍ਰਭਾਵ ਪਾਉਂਦੇ ਆ। ਅੰਕ ਵਿਗਿਆਨ ਦੀ ਹੋਰ ਜਾਣਕਾਰੀ ਲਈ ਤੁਸੀਂ ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।